ਅਸੀਂ ਤਾਂ ਕੋਠੀਆਂ ਪਾ ਲਈਆਂ, ਅਸੀਂ ਇੰਡਸਟਰੀ 'ਚ ਹਿੱਸੇ ਪਾ ਲਏ, ਵੱਡੇ ਵੱਡੇ ਢਾਬਿਆਂ 'ਚ ਹਿੱਸੇ ਪਾ ਲਏ। ਮਾਨ ਸਾਹਿਬ, ਜੁਰਤ ਕਰ ਇਨਕੁਆਰੀ ਕਰਾਉਣ ਦੀ, ਤੇ ਇਨਕੁਆਰੀ ਕਰਾ ਕੇ ਲੋਕਾਂ ਦੇ ਵਿੱਚ ਲੈ ਕੇ ਜਾ ਕੇ ਆ ਫਲਾਨੇ ਬੰਦੇ ਤੋਂ ਇੰਨੀ ਪ੍ਰਾਪਰਟੀ ਫੜ ਲਈ। ਮਾਨ ਸਾਹਿਬ, ਤੈਨੂੰ ਫੇਰ ਚਾਹੀਦਾ ਆ ਜਿਹੜੀ ਤੂੰ land pooling ਪਾਲਿਸੀ ਬਣਾਈ ਹੈ, ਇਹ ਕੀ ਹੈ? ਇਹਦੇ ਤੇ ਡਿਬੇਟ ਕਰ, ਤੇਰਾ ਚਿਹਰਾ ਮੋਹਰਾ ਲੋਕਾਂ ਦੇ ਵਿੱਚ ਸਾਹਮਣਾ ਕਰਾਂਗੇ ਅਸੀਂ। ਅਸੀਂ ਹਿੱਕ ਤੇ ਥਾਪੀ ਮਾਰ ਕੇ ਅੱਜ ਵੀ ਕਹਿ ਰਹੇ ਹਾਂ, ਸਾਨੂੰ ਡਿਬੇਟ ਦਾ ਸੱਦਾ ਦੇ, ਬੁੱਧੂ ਨਾ ਬਣਾ ਲੋਕਾਂ ਨੂੰ। ਅਸੀਂ ਕਿਸੇ ਨੂੰ ਜਿਤਾ ਤਾਂ ਨਹੀਂ ਸਕਦੇ, ਕਿਉਂਕਿ ਅਸੀਂ ਐਲਾਨੀਆਂ ਤੌਰ ਤੇ ਐਲਾਨ ਨਹੀਂ ਕਰਦੇ ਕਿ ਫਲਾਣੇ ਨੂੰ ਵੋਟਾਂ ਪਾ ਦਿਓ। ਇੱਕ ਗੱਲ ਹਿੱਕ ਥੱਪੜ ਕੇ ਕਹਿਣਾ ਕਿ ਜਦੋਂ ਅਸੀਂ ਹਰਾਉਣ ਤੇ ਆ ਗਏ, ਫਿਰ ਬੁਰੀ ਤਰ੍ਹਾਂ ਮੰਜੀ ਠੋਕਦੇ ਹਾਂ। ਕੋਈ ਗੱਲ ਨਹੀਂ, ਇੱਕ ਸਾਲ ਰਹਿ ਗਿਆ ਤੇਰਾ ਲੋਕਾਂ ਤੇ ਜ਼ਬਰ ਕਰਨ ਦਾ। ਦੋ ਹਜ਼ਾਰ ਛੱਬੀ ਕਰ ਲਾ ਜ਼ਬਰ। ਜ਼ਬਰ ਕਰਦੇ ਹੀ ਹੁੰਦੀਆਂ ਨੇ ਸਰਕਾਰਾਂ, ਅਸੀਂ ਜ਼ਬਰ ਨੂੰ ਸਹਿਣ ਜਾਣਦੇ ਹਾਂ। ਅਸੀਂ ਲੜਨ ਦੇ ਲਈ ਤਿਆਰ ਹਾਂ। ਅੱਜ ਦੀਆਂ ਰਿਪੋਰਟਾਂ ਪਹੁੰਚ ਗਈਆਂ ਉਹਦੇ ਕੋਲੇ ਕਿ ਉੱਥੇ ਕੌਣ ਕੌਣ ਆਏ ਨੇ। ਸਵਾਲ ਤੁਹਾਡੇ ਤੇ ਆ, ਸੱਦਾ ਦੇ ਕੇ ਜਾਵਾਂਗੇ। ਜਦੋਂ ਸਰਵੇ ਕਰਨ ਆਉਂਦੇ ਆ, ਜਦੋਂ ਪੱਥਰ ਕੱਢਣ ਆਉਂਦੇ ਆ, ਕੋਈ ਹੋਰ ਇਹੋ ਜਿਹੀ ਕਾਰਵਾਈ ਕਰਦੇ ਆ, ਉਦੋਂ ਪਿੰਡ ਵਾਲੇ ਲੋਕੋ ਤੁਸੀਂ ਰੋਕ ਸਕਦੇ ਹੋ। ਇਲਾਕਾ ਤੁਹਾਡੀ ਪਿੱਠ ਤੇ ਖੜਾ ਹੈ, ਅਸੀਂ ਤੁਹਾਡੀ ਪਿੱਠ ਤੇ ਖੜੇ ਹਾਂ। ਆਹ ਸ਼ਹਿਰੀ ਬੋਲਣਗੇ, ਆਹ ਇੰਡਸਟਰੀ ਵਾਲੇ ਬੋਲਣਗੇ, ਕੀ ਬੋਲਣਗੇ ਕਿ ਜਥੇਬੰਦੀਆਂ ਵਾਲਿਆਂ ਨੇ ਸੜਕਾਂ ਰੋਕ ਕੇ, ਰੇਲਵੇ ਲਾਈਨਾਂ ਰੋਕ ਕੇ, ਦਫ਼ਤਰ ਰੋਕ ਕੇ ਇੱਥੋਂ ਦੇ ਵਿਕਾਸ ਨੂੰ ਠੱਲ ਪਾਈ ਹੋਈ ਹੈ। ਜ਼ਮੀਨ ਐਕਵਾਇਰ ਹੋ ਗਈ, ਕੁਰਕੀ ਹੋਣੀ ਹੈ, ਨਿਲਾਮੀ ਹੋਣੀ ਹੈ, ਆਹ ਲੀਡਰਾਂ ਨੇ ਆਉਣਾ ਮੂਹਰੇ, ਗੜੇਮਾਰੀ ਹੋ ਗਈ, ਹੋਰ ਕੋਈ ਕੁਦਰਤੀ ਆਫਤ ਹੋ ਗਈ, ਆਹ ਲੀਡਰਾਂ ਨੇ ਝੰਡੇ ਚੱਕਣੇ ਆ, ਨਾ ਕਿ ਕਿਸੇ ਪਾਰਟੀ ਨੇ ਚੱਕਣੇ ਆ। ਕੋਈ ਸਮਾਂ ਸੀ ਪੰਜਾਹ ਸਾਲ ਪਹਿਲਾਂ, ਜਦੋਂ ਕਹਿੰਦੇ ਸੀ ਕਿ ਪੰਜਾਬ ਦੀ ਜ਼ਮੀਨ, ਪੰਜਾਬ ਦੀ ਧਰਤੀ ਇਹ ਇੱਕ ਸੋਨੇ ਦੀ ਚਿੜੀ ਹੈ। ਪੂਰੀ ਦੁਨੀਆ ਦੇ ਵਿੱਚ ਸੋਨੇ ਦੀ ਚਿੜੀ ਦੇ ਨਾਂ ਨਾਲ ਜਾਣੀ ਜਾਂਦੀ ਸੀ, ਕਿਉਂਕਿ ਪੰਜ ਦਰਿਆਵਾਂ ਦੇ ਵਿੱਚ ਘਿਰੀ ਹੋਈ ਧਰਤੀ, ਮੈਦਾਨੀ ਇਲਾਕਾ, ਥੋੜ੍ਹੇ ਹਿੱਸੇ ਨੂੰ ਛੱਡ ਕੇ ਨਾ ਪਹਾੜੀਆਂ ਨਾ ਜੰਗਲ, ਇਸ ਕਰਕੇ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ। ਇੱਕ ਕਰੋੜ ਉਪਜਾਊ ਜ਼ਮੀਨ ਸਾਡੇ ਪੰਜਾਬ ਦੇ ਕੋਲ, ਜਿਹਦੇ ਉੱਪਰ ਪੂਰੀ ਦੁਨੀਆ ਦੀਆਂ ਨਿਗਾਹਾਂ ਲੱਗੀਆਂ ਹੋਈਆਂ ਕਿ ਕਦੋਂ ਇਹਨੂੰ ਆਪਣੇ ਹੱਥਾਂ ਦੇ ਵਿੱਚ ਕੀਤਾ ਜਾ ਸਕੇ। ਬੜੇ ਹਮਲੇ ਹੋਏ, ਗੁਰਾਂ ਪੀਰਾਂ, ਯੋਧਿਆਂ, ਸ਼ੂਰਵੀਰਾਂ, ਗਦਰੀ ਬਾਬਿਆਂ, ਭਗਤ ਸਰਾਭਿਆਂ ਦੀ ਇਹ ਧਰਤੀ ਬੜਾ ਕੁਝ ਸਮੋਈ ਬੈਠੀ ਆਪਣੇ ਵਿੱਚ। ਪਰ ਅੱਜ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ ਜੇ ਪਹਿਲਾਂ ਹੀ ਗੱਲ ਕਰ ਲਈਏ ਸਧਾਰਨ ਤੌਰ ਤੇ, ਤਾਂ ਪੰਜਾਹ ਹਜ਼ਾਰ ਏਕੜ ਜ਼ਮੀਨ ਆਏ ਸਾਲ ਉਹ ਵਿਕਾਸ ਦੇ ਥੱਲੇ ਆ ਜਾਂਦੀ ਹੈ। ਉਹ ਕਾਲਜ, ਸਕੂਲ, ਹਸਪਤਾਲ, ਕੋਈ ਨਹਿਰਾਂ ਦੇ ਪੁਲ, ਕੋਈ ਉਹ ਹੋਰ, ਆਮ ਤੌਰ ਤੇ ਇਹ ਨਹੀਂ ਘਟਦੀ ਜਾ ਰਹੀ ਹੈ। ਉਸ ਤੋਂ ਬਾਅਦ ਜ਼ਮੀਨਾਂ ਅਕਵਾਇਰ ਕਰਨ ਦਾ ਸਿਲਸਿਲਾ, bharatmala project ਜਿਹਦੇ ਥੱਲੇ ਹਜ਼ਾਰਾਂ ਕਿਲੋਮੀਟਰ ਜ਼ਮੀਨ ਉਹ ਰੁਕ ਚੁੱਕੀ ਆ। ਜ਼ਮੀਨਾਂ ਅਕਵਾਇਰ ਹੋਈਆਂ, ਪੈਸਿਆਂ ਪਿੱਛੇ ਰੌਲਾ ਪਿਆ, ਜ਼ਮੀਨ ਨਾ ਦੇਣ ਪਿੱਛੇ ਰੌਲਾ ਪਿਆ। ਅੱਜ ਵੀ ਮੈਨੂੰ ਯਾਦ ਆਇਆ ਕਿ ਆ ਗੋਬਿੰਦਪੁਰਾ ਮਾਨਸਾ ਦੇ ਵਿੱਚ ਚੌਦਾਂ ਸੌ ਏਕੜ ਜ਼ਮੀਨ ਇੱਕ ਕੰਪਨੀ ਨੇ ਖਰੀਦੀ ਕਿ ਮੈਂ ਇਹਦੇ ਵਿੱਚ ਥਰਮਲ ਲਾਉਣਾ, ਪਰ ਪੰਦਰਾਂ ਸਾਲ ਹੋ ਗਏ ਕੁਛ ਨਹੀਂ ਲਾਇਆ। ਉਦੋਂ ਚੌਦਾਂ ਲੱਖ ਨੂੰ ਲਈ ਸੀ ਕਿ ਅੱਜ ਸੱਠ ਲੱਖ ਨੂੰ ਹੋ ਗਈ ਆ ਉਹ ਜ਼ਮੀਨ। ਵੱਖ-ਵੱਖ ਜਥੇਬੰਦੀਆਂ ਭਾਰਤਮਾਲਾ ਪ੍ਰੋਜੈਕਟ ਦੇ ਜਿੱਥੋਂ ਜਿੱਥੋਂ ਦੀ ਲੰਘਿਆ, ਰੇਟ ਨਹੀਂ ਦਿੱਤਾ ਪੂਰਾ। ਅੱਜ ਜਿਹੜੀ ਭਗਤ ਭਗਵੰਤ ਮਾਨ ਨੇ land pooling ਪਾਲਿਸੀ ਲੈ ਕੇ ਆਂਦੀ ਹੈ, ਬੇਸ਼ੱਕ ਅਕਾਲੀਆਂ ਨੇ ਉਹਦਾ ਖਰੜਾ ਤਿਆਰ ਕੀਤਾ, ਕਾਂਗਰਸ ਨੇ ਵੀ ਉਹਨੂੰ ਲਾਗੂ ਕਰਨ ਦੀ ਕੋਸ਼ਿਸ਼ ਕੀਤੀ, ਪਰ ਕਿਸੇ ਕਾਰਨਾਂ ਕਰਕੇ ਕਾਮਯਾਬ ਨਹੀਂ ਹੋਏ। ਅੱਜ ਭਗਵੰਤ ਮਾਨ ਨੇ ਬੜੇ ਕੋਝੇ ਢੰਗ ਦੇ ਨਾਲ ਇਹ land pooling ਪਾਲਿਸੀ ਲੈ ਕੇ ਤੁਹਾਥੋਂ ਜਾਬਰੀ ਜ਼ਮੀਨਾਂ ਖੋਹਣ ਦਾ ਫੈਸਲਾ ਕਰ ਲਿਆ। ਮਤ ਸੋਚੋ ਕਿ ਇਕੱਲਾ ਲੁਧਿਆਣਾ, ਲੁਧਿਆਣੇ ਦਾ ਨੋਟੀਫਿਕੇਸ਼ਨ ਪਹਿਲਾਂ ਹੋ ਗਿਆ, ਅੱਠ ਕੁ ਤਰੀਕ ਤੱਕ ਸਾਢੇ ਸੈਂਤੀ ਹਜ਼ਾਰ ਏਕੜ ਦਾ ਨੋਟੀਫਿਕੇਸ਼ਨ ਹੋ ਗਿਆ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ। ਉਸ ਤੋਂ ਬਾਅਦ ਬਾਹਠ ਸੌ ਦਾ ਕੱਲ੍ਹ ਮੋਹਾਲੀ, ਅੱਠ ਸੌ ਏਕੜ ਦਾ ਬਠਿੰਡਾ, ਐਵੇਂ ਜਿਵੇਂ ਹੋਰ ਜਿਹੜੇ ਬਹੁਤ ਸਾਰੇ ਸ਼ਹਿਰ ਹੈ ਉਹਨਾਂ ਦੇ ਵਿੱਚ ਇਹ ਪਾਲਿਸੀ ਦੇ ਲਈ ਨੋਟੀਫਿਕੇਸ਼ਨ ਜਾਰੀ ਕਰਨ ਦਾ ਫੈਸਲਾ ਕਰ ਲਿਆ। ਕੁਛ ਹੋ ਗਿਆ, ਕੁਛ ਕਰ ਲਿਆ।
ਦੇਖੋ ਢੰਗ ਕੀ ਹੈ, ਚਲਾਕੀ ਕੀ ਹੈ, ਬੇਈਮਾਨੀ ਕੀ ਹੈ ਤੇ ਧੋਖੇਬਾਜ਼ੀ ਕੀ ਆ ਪੰਜਾਬ ਦੇ ਲੋਕਾਂ ਦੇ ਨਾਲ। ਆ ਤੁਹਾਡਾ ਚੌਵੀ ਹਜ਼ਾਰ ਏਕੜ ਜਿਹੜੀ ਜ਼ਮੀਨ ਉਸ ਪਾਲਿਸੀ ਦੇ ਤਹਿਤ ਅਕਵਾਇਰ ਕਰਨ ਜਾ ਰਹੇ ਨੇ, ਤਿੰਨ ਜ਼ੋਨਾਂ ਦੇ ਵਿੱਚ ਵੰਡਣਾ ਇਹਨਾਂ ਨੂੰ। ਇੱਕ ਰਿਹਾਇਸ਼ੀ ਪਲਾਟ, ਇੱਕ ਕਮਰਸ਼ੀਅਲ ਪਲਾਟ, ਇੱਕ ਇੰਡਸਟਰੀ ਏਰੀਆ। ਹੁਣ ਜਿਹੜੇ ਰਿਹਾਇਸ਼ੀ ਪਲਾਟ ਨੇ, ਜਿਹੜੀ ਰਿਹਾਇਸ਼ ਦੇ ਲਈ ਸਾਡੀ ਜ਼ਮੀਨ ਰੋਕਣੀ ਇਹਨਾਂ ਨੇ, ਅੱਠ ਕਨਾਲਾਂ ਬਦਲੇ ਇੱਕ ਏਕੜ ਬਦਲੇ ਸਾਨੂੰ ਦੇਣਾ ਕੀ ਹੈ? ਦੋ ਕਨਾਲਾਂ ਜ਼ਮੀਨ। ਛੇ ਕਨਾਲਾਂ ਸਰਕਾਰ ਦੀ ਰਹਿ ਜੂ, ਦੋ ਸਾਡੀ। ਤੇ ਜਿਹੜਾ ਕਮਰਸ਼ੀਅਲ ਏਰੀਆ ਉਹਦੇ ਵਿੱਚ ਢਾਈ ਕਨਾਲਾਂ ਸਾਡੀਆਂ। ਲੈ ਗੁਰਮੇਲ ਸਿਆਂ, ਲੈ ਗੁਰਦਿੱਤ ਸਿਆਂ, ਆਹ ਢਾਈ ਕਨਾਲਾਂ ਤੇਰੇ ਵਾਸਤੇ ਛੱਡਤੀ ਮੈਂ। ਏਕੜ ਖੋ ਕੇ ਢਾਈ ਕਨਾਲਾਂ ਛੱਡਤੀ, ਸਾਢੇ ਪੰਜ ਏਕੜ ਦੀ ਮਾਲਕ ਸਰਕਾਰ ਬਣ ਗਈ। ਹੁਣ ਇੰਡਸਟਰੀਅਲ ਏਰੀਆ, ਜਿੱਥੇ ਇੰਡਸਟਰੀ ਲੱਗਣੀ ਆ, ਇੰਡਸਟਰੀ ਲੱਗਣੀ ਆ, ਡੂਢ ਕਨਾਲ ਤੇਰੀ ਤੇ ਸਾਢੇ ਛੇ ਕਨਾਲਾਂ ਸਰਕਾਰ ਦੀਆਂ, ਪੈਸਾ ਕੋਈ ਨਹੀਂ। ਦੇਖੋ ਕਹੇ ਜਿਹਾ ਢੰਗ ਤਰੀਕਾ, ਪੈਸਾ ਕੋਈ ਨਹੀਂ, ਤੁਹਾਡੀ ਜ਼ਮੀਨ ਤੁਹਾਨੂੰ ਹੀ ਵੰਡ ਕੇ ਦੇਣ ਲੱਗੇ। ਮੁੱਦਾ ਬੜਾ ਗੰਭੀਰ ਹੈ, ਸੋਚਣ ਵਾਲਾ, ਸਿਰ ਜੋੜ ਕੇ ਬੈਠਣ ਵਾਲਾ ਹੈ ਕਿ ਯਾਰ ਜੱਦੀ ਪੁਸ਼ਤੀ ਦਾਦਿਆਂ ਪੜਦਾਦਿਆਂ ਦੀ ਜ਼ਮੀਨ ਜੇ ਕੋਈ ਵੱਟ ਵੱਢਦਾ ਸੀ ਤਾਂ ਸਿਰ ਦੇ ਵਿੱਚ ਮਧਾਣੀ ਚੀਰਾ ਪੈਂਦਾ ਸੀ, ਆਪ ਜੇਲ੍ਹ ਦੇ ਵਿੱਚ ਜਾ ਵੜਦਾ ਸੀ, ਵੱਟ ਨਹੀਂ ਸੀ ਵੱਢਣ ਦਿੰਦਾ। ਅੱਜ ਹਾਲਾਤ ਸਾਡੇ ਕੀ ਬਣ ਗਏ? ਅਸੀਂ ਵੋਟਾਂ ਪਾਈਆਂ, ਬੜੇ ਚਾਅ ਦੇ ਨਾਲ ਪਾਈਆਂ। ਜਦੋਂ ਇਹ ਐਮਪੀ ਬਣਿਆ ਭਗਵੰਤ ਮਾਨ, ਪੂਰੇ ਇੰਡੀਆ ਦੇ ਵਿੱਚੋਂ ਸਭ ਤੋਂ ਵੱਧ ਵੋਟ ਐਮਪੀ ਭਗਵੰਤ ਮਾਨ ਨੂੰ ਪਈ। ਕਾਰਨ ਕਿ ਕਮੇਡੀ ਕਰਦਾ ਸੀ, ਲੋਕਾਂ ਨਾਲ ਜੁੜਿਆ ਹੋਇਆ ਸੀ, ਲੋਕ ਜੁੜੇ ਹੋਏ ਸੀ ਇਹਦੀ ਕਮੇਡੀ ਨਾਲ। ਰਿਸ਼ਵਤਖੋਰੀ ਦੇ ਖਿਲਾਫ, ਭ੍ਰਿਸ਼ਟਾਚਾਰ ਦੇ ਖਿਲਾਫ, ਪੁਲਿਸ ਦੀਆਂ ਆਪ ਹੁਦਰੀਆਂ ਦੇ ਖਿਲਾਫ, ਅਫਸਰਸ਼ਾਹੀ ਦੀਆਂ ਆਪ ਹੁਦਰੀਆਂ ਦੇ ਖਿਲਾਫ ਉਹ ਕਮੇਟੀ ਤੁਹਾਡੇ ਮਨਾਂ ਦੇ ਵਿੱਚ ਘਰ ਕਰ ਗਈ। ਵੋਟਾਂ ਪਾਤੀਆਂ, ਸਭ ਤੋਂ ਵੱਧ ਵੋਟਾਂ ਲੈ ਕੇ ਐਮਪੀ ਬਣ ਗਿਆ। ਉਸ ਤੋਂ ਬਾਅਦ ਦੂਸਰਾ ਦੌਰ ਆਇਆ, ਤੁਸੀਂ ਉਹਦੀ ਹਮਦਰਦੀ ਨੂੰ ਲੈ ਕੇ, ਉਹਦੇ ਲੋਕ ਸਭਾ ਦੇ ਵਿੱਚ ਕੀਤੇ ਭਾਸ਼ਣ ਨੂੰ ਲੈ ਕੇ ਬਾਨਵੇਂ ਐਮਐਲਏ ਜਿਤਾ ਕੇ ਰਿਕਾਰਡ ਤੋੜਤਾ। ਤੇ ਅੱਜ ਜਦੋਂ ਸਰਕਾਰ ਬਣ ਗਈ, ਸੱਤਾ ਦੇ ਵਿੱਚ ਆ ਗਏ, ਤੇ ਤੂੰ ਕੌਣ ਤੇ ਮੈਂ ਕੌਣ? ਹੁਣ ਜੋ ਕੁਝ ਹੈ ਕੇਜਰੀਵਾਲ, ਜੇ ਕੋਈ ਚੇਅਰਮੈਨ ਨਹੀਂ ਦੇਣੀ, ਵੋਟਾਂ ਪਾਈਆਂ ਪੰਜਾਬ ਦੇ ਲੋਕਾਂ ਨੇ, ਐਮਐਲਏ ਬਣਾਏ ਪੰਜਾਬ ਦੇ ਲੋਕਾਂ ਨੇ, ਕੰਮ ਕੀਤਾ ਵਰਕਰਾਂ ਨੇ, ਚੇਅਰਮੈਨੀਆਂ ਦਿੱਲੀ ਦੀਆਂ ਨੂੰ ਇਹ ਹਾਲਤ ਤੇ ਪਹੁੰਚ ਗਈ। ਪਰ ਉਹ ਦਿਨ ਦੂਰ ਨਹੀਂ, ਮੇਰੀ ਗੱਲ ਯਾਦ ਰੱਖਿਓ, ਉਹ ਦਿਨ ਦੂਰ ਨਹੀਂ ਜਿਹੜੇ ਢੰਗ ਤਰੀਕੇ ਨੇ ਅਪਣਾਏ ਨੇ, ਇਹ ਮੱਥੇ ਤੇ ਹੱਥ ਧਰ ਕੇ ਦੇਖੂਗਾ ਜਦੋਂ ਦੁਬਾਰੇ ਵੋਟਾਂ ਪਈਆਂ, ਜੇ ਸਭ ਦੇ ਨਾਲੋਂ ਵੋਟਾਂ ਘੱਟ ਨਾ ਨਿਕਲੀਆਂ ਤਾਂ ਮੇਰੀ ਅੱਜ ਦੀ ਗੱਲ ਯਾਦ ਰੱਖਿਓ। ਕੋਈ ਲੀਡਰ ਨਹੀਂ ਵੱਡਾ ਹੁੰਦਾ, ਕੋਈ ਮੁੱਖ ਮੰਤਰੀ ਨਹੀਂ ਵੱਡਾ ਹੁੰਦਾ, ਕੋਈ ਪ੍ਰਧਾਨ ਮੰਤਰੀ ਨਹੀਂ ਵੱਡਾ ਹੁੰਦਾ, ਵੱਡੇ ਆ ਲੋਕ ਹੁੰਦੇ ਨੇ, ਤਾਕਤ ਇਹਨਾਂ ਦੇ ਹੱਥ ਦੇ ਵਿੱਚ ਹੁੰਦੀ ਹੈ। ਇਹ ਇਤਿਹਾਸ ਦੇ ਸਿਰਜਣਹਾਰ ਹੁੰਦੇ ਨੇ, ਬੜੇ ਇਤਿਹਾਸ ਸਿਰਜੇ ਇਹਨਾਂ ਨੇ ਹੁਣ ਤੱਕ ਦੇ। ਸਮਾਂ ਆਊਗਾ ਇਤਿਹਾਸ ਸਿਰਜਣ ਦਾ। ਇਹ ਨਾ ਸਮਝ ਲਿਓ ਕਿ ਮੈਂ ਕਿਸੇ ਹੋਰ ਪਾਰਟੀ ਦੇ ਹੱਕ ਦੇ ਵਿੱਚ ਬੋਲਦਾ, ਬਿਲਕੁਲ ਨਹੀਂ। ਸਟੇਟ ਦਾ ਖਾਸਾ ਹੀ ਇਹ ਹੁੰਦਾ, ਰਾਜ ਕਿਵੇਂ ਕਰਨਾ ਹੈ, ਲੋਕਾਂ ਨੂੰ ਪਾੜਨਾ, ਲੋਕਾਂ ਨੂੰ ਬੁੱਧੂ ਬਣਾਉਣਾ, ਲੋਕਾਂ ਨੂੰ ਲੁੱਟਣਾ, ਫੇਰ ਰਾਜ ਹੁੰਦਾ, ਐਵੇਂ ਨਹੀਂ ਰਾਜ ਹੁੰਦਾ। ਮਾਹੌਲ ਕਿਹੋ ਜਿਹਾ ਕ੍ਰੀਏਟ ਕਰ ਕੀਤਾ ਨੇ ਦੋ ਤਿੰਨ ਮਹੀਨੇ ਪਹਿਲਾਂ, ਇਹਨੂੰ ਪਤਾ ਸੀ ਕਿ ਪੰਜਾਬ ਦੇ ਵਿੱਚ ਕੋਈ ਵਿਰੋਧੀ ਪਾਰਟੀ ਕਾਮਯਾਬ ਨਹੀਂ, ਨਾ ਅਕਾਲੀ, ਨਾ ਕਾਂਗਰਸ, ਨਾ ਖੱਬੇ ਨਾ ਸੱਜੇ, ਕੋਈ ਨਹੀਂ ਚੈਲੰਜ ਕਬੂਲਦਾ।
ਜੇ ਚੈਲੰਜ ਕਬੂਲਦਾ ਪੰਜਾਬ ਦੇ ਵਿੱਚ ਜਾਂ ਹਿੰਦੁਸਤਾਨ ਦੇ ਵਿੱਚ, ਆਲ ਇੰਡੀਆ ਸੰਯੁਕਤ ਮੋਰਚਾ ਇਹਨਾਂ ਦੇ ਚੈਲੰਜ ਨਹੀਂ ਕਬੂਲਦਾ। ਚਾਹੇ ਸੈਂਟਰ ਦੀ ਸਰਕਾਰ ਹੋਵੇ, ਚਾਹੇ ਪੰਜਾਬ ਦੀ ਸਰਕਾਰ ਹੋਵੇ, ਉਹ ਇਹਨਾਂ ਦੇ ਅੱਖਾਂ ਦੇ ਵਿੱਚ ਰੋੜ ਵਾਂਗ ਰੜਕਦਾ ਜਿਹੜਾ ਸੰਯੁਕਤ ਮੋਰਚਾ ਔਰ ਸੰਯੁਕਤ ਮੋਰਚੇ ਨਾਲ ਜੁੜੀਆਂ ਹੋਈਆਂ ਜਥੇਬੰਦੀਆਂ। ਮਾਹੌਲ ਕਿਹੋ ਜਿਹਾ ਸਿਰਜਿਆ। ਪਹਿਲਾਂ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਬਲਡੋਜ਼ਰ ਚਲਾ ਕੇ ਧਰਨੇ ਖਤਮ ਕੀਤੇ। ਸਾਡੇ ਨਾਲ ਮੀਟਿੰਗ ਕੀਤੀ ਤਿੰਨ ਮਾਰਚ ਦੀ। ਜਦੋਂ ਅਸੀਂ ਆ ਗੱਲਾਂ ਤੁਹਾਡੀਆਂ ਉਹਦੇ ਕੋਲੇ ਰੱਖੀਆਂ, ਕਿਉਂਕਿ ਮਨ ਦੇ ਵਿੱਚ ਬਹਾਨਾ ਹੋਰ ਤੇ ਨਿਸ਼ਾਨਾ ਹੋਰ ਸੀ, ਮੀਟਿੰਗ ਦੇ ਵਿੱਚੋਂ ਉੱਠ ਕੇ ਭੱਜ ਗਿਆ ਕਿ ਤੁਹਾਡੇ ਨਾਲ ਦੇਖੂੰਗਾ। ਇਹ ਕਹਿ ਕੇ ਚੰਡੀਗੜ੍ਹ ਪ੍ਰੋਗਰਾਮ ਨਹੀਂ ਹੋਣ ਦਿੱਤਾ। ਠੀਕ ਹੈ, ਕੁਝ ਗੜਬੜਾਂ ਸਾਡੇ ਵਿੱਚ ਵੀ ਨੇ, ਅਸੀਂ ਸੁਧਾਰ ਲਾਂਗੇ, ਪਰ ਕੀ ਇਹਨੇ ਲੋਕਾਂ ਨੂੰ ਸੱਦਾ ਕੀ ਦਿੱਤਾ, ਸ਼ਹਿਰ ਵਾਸੀਆਂ ਨੂੰ ਸੱਦਾ ਕੀ ਦਿੱਤਾ? ਕਿਹਾ ਪ੍ਰੈਸ ਕਾਨਫਰੰਸਾਂ ਦੇ ਵਿੱਚ ਕਿ ਹੁਣ ਮੈਂ ਨਹੀਂ ਬੋਲਦਾ, ਹੁਣ ਤਾਂ ਆਹ ਲੋਕ ਬੋਲਣਗੇ, ਆਹ ਸ਼ਹਿਰੀ ਬੋਲਣਗੇ, ਆਹ ਇੰਡਸਟਰੀ ਵਾਲੇ ਬੋਲਣਗੇ। ਕੀ ਬੋਲਣਗੇ? ਕਿ ਜਥੇਬੰਦੀਆਂ ਵਾਲਿਆਂ ਨੇ ਸੜਕਾਂ ਰੋਕ ਕੇ, ਰੇਲਵੇ ਲਾਈਨਾਂ ਰੋਕ ਕੇ, ਦਫ਼ਤਰ ਰੋਕ ਕੇ ਇੱਥੋਂ ਦੇ ਵਿਕਾਸ ਨੂੰ ਠੱਲ ਪਾਈ ਹੋਈ ਹੈ। ਆਹ ਕੁਛ ਉਹਦੇ ਮਨ ਦੇ ਵਿੱਚ ਸੀ। ਆਹ ਜਿਹੜੀ ਲੈਂਡ ਪਾਲਿਸੀ ਲੈ ਕੇ ਆਉਣੀ ਸੀ, ਉਹਨੂੰ ਪਤਾ ਸੀ ਕਿ ਹਰ ਸ਼ਹਿਰ ਦੇ ਵਿੱਚ ਮੈਂ ਲੈ ਕੇ ਜਾਣੀ ਆ, ਹਰ ਸ਼ਹਿਰ, ਹਰ ਕਸਬੇ, ਹਰ ਪਿੰਡ ਦੇ ਵਿੱਚ ਮੈਂ ਜ਼ਮੀਨ ਅਕਵਾਇਰ ਕਰਨੀ ਆ, ਤੇ ਜੇ ਕੋਈ ਬੋਲੂਗਾ ਇਹ ਸੰਯੁਕਤ ਮੋਰਚੇ ਵਾਲੇ ਬੋਲਣਗੇ। ਸਦਕੇ ਜਾਵਾਂ ਲੋਕਾਂ ਦੇ, ਇੱਕ ਵੀ ਕਿਸੇ ਸ਼ਹਿਰੀ ਨੇ, ਇੱਕ ਵੀ ਕਿਸੇ ਕਸਬੇ ਵਾਲੇ ਨੇ, ਨਾ ਕਿਸੇ ਪਿੰਡ ਵਾਲੇ ਨੇ ਉਹਦੀ ਗੱਲ ਦਾ ਹੰਗਾਰਾ ਭਰਿਆ ਕਿ ਇਹ ਲੋਕ ਆ ਜਥੇਬੰਦੀਆਂ ਵਾਲੇ ਮਾੜੇ ਨੇ। ਨਹੀਂ ਉਸ ਨੂੰ ਬੂਰ ਪਿਆ। ਜੇ ਉਸ ਗੱਲ ਨੂੰ ਬੂਰ ਪਿਆ ਹੁੰਦਾ, ਮੈਂ ਦਾਅਵੇ ਨਾਲ ਕਹਿਣਾ ਕਿ ਅੱਜ ਸਾਨੂੰ ਤੁਸੀਂ ਨਹੀਂ ਸੀ ਬੁਲਾਉਣਾ। ਲੋਕਾਂ ਨੂੰ ਪਤਾ ਜ਼ਮੀਨ ਅਕਵਾਇਰ ਹੋ ਗਈ, ਕੁਰਕੀ ਹੋਣੀ ਹੈ, ਨਿਲਾਮੀ ਹੋਣੀ ਹੈ, ਆਹ ਲੀਡਰਾਂ ਨੇ ਆਉਣਾ ਮੂਹਰੇ, ਗੜੇਮਾਰੀ ਹੋ ਗਈ, ਹੋਰ ਕੋਈ ਕੁਦਰਤੀ ਆਫਤ ਹੋ ਗਈ, ਆਹ ਲੀਡਰਾਂ ਨੇ ਝੰਡੇ ਚੱਕਣੇ ਆ, ਨਾ ਕਿ ਕਿਸੇ ਪਾਰਟੀ ਨੇ ਚੱਕਣੇ ਆ। ਇਸ ਕਰਕੇ ਲੋਕਾਂ ਦੇ ਵਿੱਚ ਸਾਨੂੰ ਰੱਜ ਕੇ ਬਦਨਾਮ ਕੀਤਾ। ਕਹਿੰਦਾ ਇਹਨਾਂ ਨੇ ਕੋਠੀਆਂ ਪਾ ਲੀਆਂ, ਹੋਟਲਾਂ ਦੇ ਵਿੱਚ ਹਿੱਸੇ ਪਾ ਲਏ, ਵੱਡੀ ਵੱਡੀ ਇੰਡਸਟਰੀ 'ਚ ਹਿੱਸੇ ਪਾ ਲਏ, ਤਾਂ ਕਿ ਲੋਕਾਂ ਨੂੰ ਜੱਚ ਜੇ ਇਹ ਗੱਲ ਕਿ ਠੀਕ ਆ ਜੀ, ਹੁਣ ਤਾਂ ਮੁੱਖ ਮੰਤਰੀ ਕਹਿੰਦਾ ਅਸੀਂ ਤਾਂ ਕੋਠੀਆਂ ਪਾ ਲਈਆਂ, ਅਸੀਂ ਇੰਡਸਟਰੀ 'ਚ ਹਿੱਸੇ ਪਾ ਲਏ, ਵੱਡੇ ਵੱਡੇ ਢਾਬਿਆਂ 'ਚ ਹਿੱਸੇ ਪਾ ਲਏ। ਮਾਨ ਸਾਹਿਬ ਜੁਰਤ ਕਰ ਇਨਕੁਆਰੀ ਕਰਾਉਣ ਦੀ, ਤੇ ਇਨਕੁਆਰੀ ਕਰਾ ਕੇ ਲੋਕਾਂ ਦੇ ਵਿੱਚ ਲੈ ਕੇ ਜਾ ਕੇ ਆ ਫਲਾਨੇ ਬੰਦੇ ਤੋਂ ਇੰਨੀ ਪ੍ਰਾਪਰਟੀ ਫੜ ਲਈ। ਸਵਾਲ ਤਾਂ ਇੱਥੇ ਆ ਕੇ ਖੜਦਾ ਹੈ, ਇਹ ਖੜਦਾ ਤੇਰੇ ਐਮਐਲਏ ਤੇ, ਭਾਵੇਂ ਮਾਨਸਾ ਵਾਲਾ ਫੜਿਆ ਹੋਵੇ, ਭਾਵੇਂ ਜਲੰਧਰ ਵਾਲਾ ਫੜਿਆ ਹੋਵੇ, ਭਾਵੇਂ ਦੂਜੇ ਪਾਰਟੀਆਂ ਦੇ ਫੜੇ ਹੋਣ, ਉਹਨਾਂ ਤੇ ਸਵਾਲ ਜਾ ਕੇ ਖੜਦਾ ਹੈ। ਕੋਠੀਆਂ ਕਿਹਨੇ ਪਾਈਆਂ, ਜ਼ਮੀਨਾਂ ਕਿਹਨੇ ਬਣਾਈਆਂ, ਰਿਸ਼ਵਤਖੋਰ ਕੌਣ ਹੈ, ਇੱਥੇ ਜਾ ਕੇ ਨਿਰਣਾ ਹੁੰਦਾ। ਅਸੀਂ ਅੱਜ ਵੀ ਜੁਰਤ ਨਾਲ ਕਹਿੰਦੇ ਆ, ਤੂੰ ਸਾਨੂੰ ਡਿਬੇਟ ਦਾ ਸੱਦਾ ਦਿੱਤਾ ਕਿ ਇਹਨਾਂ ਨੂੰ ਪਤਾ ਨਹੀਂ ਕਿਸਾਨੀ ਮਸਲਿਆਂ ਦਾ, ਇਹਨਾਂ ਨੂੰ ਪੰਜਾਬ ਦੇ ਮਸਲਿਆਂ ਦਾ ਨਹੀਂ ਪਤਾ। ਅਸੀਂ ਤੇਰਾ ਚੈਲੰਜ ਕਬੂਲਿਆ ਮਾਨ ਸਾਹਿਬ, ਅਸੀਂ ਤਿਆਰ ਹਾਂ, ਦੇ ਸੱਦਾ ਸਾਨੂੰ ਡਿਬੇਟ ਦਾ, ਕਿੱਥੇ ਬੈਠਣਾ, ਸਾਰੇ ਚੈਨਲਾਂ ਨੂੰ ਸੱਦਾਂਗੇ, ਪੂਰੇ ਇੰਡੀਆ ਦਿਆਂ ਨੂੰ, ਉਹਦੇ ਸਾਹਮਣੇ ਡਿਬੇਟ ਕਰਾਂਗੇ, ਲੋਕਾਂ ਨੂੰ ਦੱਸਾਂਗੇ ਕਿ ਧੋਖੇਬਾਜ਼ ਕੌਣ ਆ, ਲੁਟੇਰਾ ਕੌਣ ਹੈ, ਜ਼ਮੀਨਾਂ ਧੱਕੇ ਨਾਲ ਕੌਣ ਦਬਦਾ ਹੈ, ਕਿੰਨਾ ਨੇ ਸਾਰਾ ਸਾਡਾ ਟੈਕਸਾਂ ਦਾ ਪੈਸਾ ਹੜੱਪ ਲਿਆ। ਉਸ ਡਿਬੇਟ ਦੇ ਵਿੱਚ ਬੈਠਾਂਗੇ। ਮਾਨ ਸਾਹਿਬ ਤੈਨੂੰ ਫੇਰ ਚਾਹੀਦਾ ਆ ਜਿਹੜੀ ਤੂੰ land pooling ਪਾਲਿਸੀ ਬਣਾਈ ਹੈ, ਇਹ ਕੀ ਹੈ, ਇਹਦੇ ਤੇ ਡਿਬੇਟ ਕਰ, ਤੇਰਾ ਚਿਹਰਾ ਮੋਹਰਾ ਲੋਕਾਂ ਦੇ ਵਿੱਚ ਸਾਹਮਣਾ ਕਰਾਂਗੇ ਅਸੀਂ। ਅਸੀਂ ਹਿੱਕ ਤੇ ਥਾਪੀ ਮਾਰ ਕੇ ਅੱਜ ਵੀ ਕਹਿ ਰਹੇ ਹਾਂ, ਸਾਨੂੰ ਡਿਬੇਟ ਦਾ ਸੱਦਾ ਦੇ, ਬੁੱਧੂ ਨਾ ਬਣਾ ਲੋਕਾਂ ਨੂੰ। ਇਹ ਲੋਕ ਅੱਜ ਦੇ ਨਹੀਂ, ਇਹ ਕ੍ਰਾਂਤੀਕਾਰੀ ਲੋਕ ਹੈ ਪੰਜਾਬ ਦੇ। ਇਹ ਕ੍ਰਾਂਤੀਕਾਰੀ ਲੋਕਾਂ ਨੇ ਤੇਰੀ ਪਾਰਟੀ ਦੀ ਕ੍ਰਾਂਤੀ ਲਿਆਂਦੀ ਹੈ। ਕੀ ਦੇਣ ਆਪ ਪਾਰਟੀ ਦੀ ਪੰਜਾਬ ਨੂੰ? ਕੋਈ ਹੱਥ ਖੜਾ ਕਰਕੇ ਦੱਸੇ ਕਿ ਆਪ ਪਾਰਟੀ ਦੀ ਪੰਜਾਬ ਨੂੰ ਆਹ ਦੇਣ ਹੈ।
ਮੋਰਚਾ ਲੱਗਣਾ ਸੀ, ਤਿੰਨ ਕਾਲੇ ਕਾਨੂੰਨ ਰੱਦ ਕਰਾਉਣੇ ਸੀ। ਤੇਰਾਂ ਮਹੀਨੇ ਅਸੀਂ ਕਾਂਗਰਸ ਪਾਰਟੀ ਔਰ ਅਕਾਲੀ ਪਾਰਟੀ, ਬੀਜੇਪੀ ਪਾਰਟੀ, ਉਹਨਾਂ ਨੂੰ ਸੱਜ 'ਚ ਪਾ ਕੇ ਸੰਡਿਆ ਸੀ ਤੇਰਾਂ ਮਹੀਨੇ ਪੰਜਾਬ ਦੇ ਵਿੱਚ। ਸਵਾ ਸੌ ਮੋਰਚਾ ਪੰਜਾਬ 'ਚ ਛੱਡ ਕੇ ਗਏ ਚੱਲਦਾ। ਉਹ ਟੋਲ ਪਲਾਜ਼ੇ, ਰੇਲਵੇ ਲਾਈਨਾਂ, ਵੱਡੇ ਵੱਡੇ ਮਾਲ ਸੱਜ 'ਚ ਪਾ ਕੇ ਸੰਡਿਆ। ਲੋਕੋ, ਇਹ ਛੋਟੇ ਨਹੀਂ, ਲੋਕਾਂ ਨੇ ਸਾਡੀ ਗੱਲ ਤੇ ਫੁੱਲ ਚੜਾਤੇ, ਪਰ ਇਹ ਗੱਲ ਭੁੱਲ ਗਏ ਕਿ ਜਿਹੜੇ ਆ ਨਵੇਂ ਪਹਿਲਵਾਨ ਆਏ ਨੇ, ਇਹ ਕੀ ਹੈ? ਇਹ ਸਾਥੋਂ ਵੀ ਕਸਰ ਰਹਿ ਗਈ। ਜੇ ਸਾਥੋਂ ਕਸਰ ਨਾ ਨਾ ਰਹੀ ਹੁੰਦੀ, ਇਹਨਾਂ ਦੀਆਂ ਵੀ ਜ਼ਮਾਨਤਾਂ ਜ਼ਬਤ ਹੋਣੀਆਂ ਸੀ। ਅੱਜ ਵੀ ਇੱਕ ਗੱਲ ਮੈਂ ਦਾਅਵੇ ਨਾਲ ਕਹਿਣਾ, ਅਸੀਂ ਕਿਸੇ ਨੂੰ ਜਿਤਾ ਤਾਂ ਨਹੀਂ ਸਕਦੇ, ਕਿਉਂਕਿ ਅਸੀਂ ਐਲਾਨੀਆਂ ਤੌਰ ਤੇ ਐਲਾਨ ਨਹੀਂ ਕਰਦੇ ਕਿ ਫਲਾਣੇ ਨੂੰ ਵੋਟਾਂ ਪਾ ਦਿਓ। ਇੱਕ ਗੱਲ ਹਿੱਕ ਥੱਪੜ ਕੇ ਕਹਿਣਾ ਕਿ ਜਦੋਂ ਅਸੀਂ ਹਰਾਉਣ ਤੇ ਆ ਗਏ, ਫਿਰ ਬੁਰੀ ਤਰ੍ਹਾਂ ਮੰਜੀ ਠੋਕਦੇ ਹਾਂ। ਇਹ ਵੀ ਇਤਿਹਾਸ ਗਵਾਹ ਹੈ। ਕੋਈ ਗੱਲ ਨਹੀਂ, ਇੱਕ ਸਾਲ ਰਹਿ ਗਿਆ ਤੇਰਾ ਲੋਕਾਂ ਤੇ ਜ਼ਬਰ ਕਰਨ ਦਾ। ਦੋ ਹਜ਼ਾਰ ਛੱਬੀ ਕਰ ਲਾ ਜ਼ਬਰ। ਜ਼ਬਰ ਕਰਦੇ ਹੁੰਦੀਆਂ ਨੇ ਸਰਕਾਰਾਂ, ਅਸੀਂ ਜ਼ਬਰ ਨੂੰ ਸਹਿਣ ਜਾਣਦੇ ਹਾਂ। ਤੇ ਜਿਹੜਾ ਫਿਰ ਸਤਾਈ ਦਾ ਸਮਾਂ ਹੋਊਗਾ, ਦੋ ਹਜ਼ਾਰ ਸਤਾਈ ਦਾ ਸਮਾਂ ਲੋਕਾਂ ਦਾ ਹੋਊਗਾ, ਉੱਥੇ ਤੇਰੇ ਹੰਕਾਰ ਨੂੰ ਚੈਲੰਜ ਕਰਾਂਗੇ। ਆ ਤੇਰਾ ਆਕਾ ਜਿਹਨੂੰ ਕੇਜਰੀਵਾਲ ਕਹਿੰਦੇ ਨੇ, ਅਸਤੀਫਾ ਦੇਤਾ ਚਾਂਬਲੇ ਵੇ ਨੇ ਹੰਕਾਰ ਦੇ ਵਿੱਚ ਕਿ ਜੇ ਲੋਕ ਮੈਨੂੰ ਚੰਗਾ ਸਮਝਦੇ ਹੋਏ ਚੁਣ ਲੈਣਗੇ। ਚੁਣਿਆ ਨਹੀਂ ਕੇਜਰੀਵਾਲ ਸਾਹਿਬ, ਤੈਨੂੰ ਚੁਣਿਆ ਨਹੀਂ ਲੋਕਾਂ ਨੇ, ਤੈਨੂੰ ਤਾਂ ਜੇਲ੍ਹ ਦੀਆਂ ਰੋਟੀਆਂ ਖਵਾਤੀਆਂ। ਤੂੰ ਕਹਿੰਦਾ ਸੀ ਦੁਬਾਰੇ ਆਪੇ ਚੁਣ ਲੈਣਗੇ। ਇਹੀ ਹਾਲ ਇੱਥੇ ਹੋਣਾ, ਪੰਜਾਬ ਦੇ ਵਿੱਚ ਵੀ ਇਹੀ ਕੁਛ ਹੋਣਾ ਹੈ। ਭੜਥੂ ਪਿਆ ਹੋਇਆ ਆਪ ਦੇ ਅੰਦਰ, ਨਿੱਤ ਰੋਜ਼ਾਨਾ ਨਿਗਾਹ ਰੱਖਦੇ ਆ, ਉਹੀ ਹਾਲ ਤੇਰਾ ਹੋਣਾ ਹੈ। ਲਾਸਟ ਇੱਕ ਗੱਲ ਕਹਿ ਕੇ ਜਾਊਂਗਾ, ਇਹ ਘੋਰ ਪੰਜਾਬ ਪੱਧਰਾ ਬਣਨਾ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਜ਼ਮੀਨ ਖੋਹੀ ਜਾ ਰਹੀ ਹੈ। ਅਸੀਂ ਲੜਨ ਦੇ ਲਈ ਤਿਆਰ ਹਾਂ। ਅੱਜ ਦੀਆਂ ਰਿਪੋਰਟਾਂ ਪਹੁੰਚ ਗਈਆਂ ਉਹਦੇ ਕੋਲੇ ਕਿ ਉੱਥੇ ਕੌਣ ਕੌਣ ਆਏ ਨੇ। ਸਵਾਲ ਤੁਹਾਡੇ ਤੇ ਆ। ਸੱਦਾ ਦੇ ਕੇ ਜਾਵਾਂਗੇ। ਜਦੋਂ ਸਰਵੇ ਕਰਨ ਆਉਂਦੇ ਆ, ਜਦੋਂ ਪੱਥਰ ਕੱਢਣ ਆਉਂਦੇ ਆ, ਕੋਈ ਹੋਰ ਇਹੋ ਜਿਹੀ ਕਾਰਵਾਈ ਕਰਦੇ ਆ, ਉਦੋਂ ਪਿੰਡ ਵਾਲੇ ਲੋਕੋ ਤੁਸੀਂ ਰੋਕ ਸਕਦੇ ਹੋ। ਇਲਾਕਾ ਤੁਹਾਡੀ ਪਿੱਠ ਤੇ ਖੜਾ ਹੈ, ਅਸੀਂ ਤੁਹਾਡੀ ਪਿੱਠ ਤੇ ਖੜੇ ਹਾਂ। ਉਹ ਦਿਨ ਦੂਰ ਨਹੀਂ ਜਦੋਂ ਇਹ land pooling ਪਾਲਿਸੀ ਆ ਜਿਹੜੀ ਰੱਦ ਕਰਨੀ ਪਊਗੀ।